ਭਾਰੀ ਮੀਂਹ ਦੇ ਵਿੱਚ ਬੱਸ road ਦੇ ਉੱਪਰ ਜਾ ਰਹੀ ਸੀ ਕਿ ਅਚਾਨਕ road ਦੇ ਉੱਪਰ ਇੱਕ ਆਲਟੋ ਗੱਡੀ ਵਾਲੇ ਨੇ ਅਚਾਨਕ ਗੱਡੀ ਢਾਬੇ ਵੱਲ ਨੂੰ ਮੋੜ ਦਿੱਤੀ ਤੇ ਗੱਡੀ ਦੇ ਮੁੜਨ ਤੋਂ ਬਾਅਦ ਸੜਕ ਤੇ ਜਾ ਰਿਹਾ ਘੋੜਾ ਟਰਾਲਾ ਤੇ PRTC bus ਦੇ ਡਰਾਈਵਰ ਨੇ ਬ੍ਰੇਕਾਂ ਤਾਂ ਲਗਾਈਆਂ, ਲੇਕਿਨ ਬ੍ਰੇਕਾਂ ਨਹੀਂ ਲੱਗੀਆਂ ਤੇ ਬੱਸ ਘੋੜੇ ਟਰਾਲੇ ਦੇ ਨਾਲ ਟਕਰਾ ਗਈ ਤੇ ਇਸ ਤੋਂ ਬਾਅਦ PRTC bus ਦੇ ਪਿੱਛੇ ਆ ਰਹੀ ਇੱਕ ਸਕਾਰਪੀਓ ਗੱਡੀ ਵੀ ਟਕਰਾ ਗਈ ਤੇ ਬੱਸ ਦੇ ਵਿੱਚ ਇਸ ਘਟਨਾ ਮੌਕੇ 52 ਸਵਾਰੀਆਂ ਸਵਾਰ ਸੀ। ਤਾਂ ਹਾਦਸੇ ਦੇ ਵਿੱਚ ਬੱਸ ਦੇ ਡਰਾਈਵਰ ਸਮੇਤ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਕੁੱਲ 30 ਤੋਂ 40 ਯਾਤਰੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
accident?
ਮੂਹਰੇ ਜੀ ਆਲਟੋ ਕਾਰ ਵਾਲੇ ਨੇ ਹੋਟਲ ਦੇ ਬਰਾਬਰ ਬ੍ਰੇਕਾਂ ਮਾਰੀਆਂ ਸੀ, ਜਾਂ ਤਾਂ ਉਹਨੇ ਹੋਟਲ ਤੇ ਜਾਣਾ ਸੀ, ਮਗਰ ਉਹਦੇ ਟਰਾਲੇ ਨੇ ਬ੍ਰੇਕਾਂ ਮਾਰਤੀਆਂ ਤੇ ਇੱਕਦਮ ਬੱਸ ਨੇ ਬ੍ਰੇਕਾਂ ਮੰਨੀਆਂ ਨਹੀਂ। ਚਿਕੜੀ ਸੀਗੀ ਜੀ, ਮੀਂਹ ਪੈਂਦਾ ਸੀ ਬਹੁਤ ਜ਼ਿਆਦਾ ਤੇ ਬੱਸ ਵਿੱਚ ਵੱਜੀ। ਮਨ ਥੋੜ੍ਹਾ ਸਮਾਂ ਪਹਿਲਾਂ ਪਤਾ ਲੱਗਿਆ ਵੀ ਮੈਂ ਕਨੈਕਟਰ ਨੂੰ ਕਹਿੰਦਾ, ਮੈਂ ਕਿਹਾ ਬੱਸ ਗਈ ਬਾਈ। ਮੈਂ ਜਦੋਂ ਦੂਜੇ ਪਾਸੇ ਫੁੱਟਪਾਥ ਟਪਾਉਂਦਾ ਸੀਗਾ ਤੇ ਮਗਰ ਉਧਰੋਂ ਟ੍ਰੈਫਿਕ ਬਹੁਤ ਆਉਂਦਾ ਸੀ, ਫਿਰ ਆਪਦੀ ਸਾਈਡ ਮੈਂ ਡਰਾਈਵਰ ਸਾਈਡ ਮਾਰੀ ਤਾਂ ਟਰਾਲੇ ਦੇ ਵਿੱਚ ਵੱਜੀ।
ਕਿਹਦੀ ਗਲਤੀ ਮੰਨਦੇ ਆ, ਟਰਾਲੇ ਵਾਲੇ ਦੀ?
ਨਹੀਂ ਜੀ, ਆਲਟੋ ਵਾਲੇ ਦੀ ਗਲਤੀ ਹੈ ਜੀ।
ਜਿਹਨੇ?
ਹਾਂ, ਮਤਲਬ ਉਹ ਬ੍ਰੇਕਾਂ ਪਈਆਂ, ਫਿਰ ਮਤਲਬ ਟਰਾਲੇ ਦੇ ਵਿੱਚ ਬੱਸ ਵੱਜ ਗਈ, ਟਰਾਲਾ ਵੀ ਨਾਲ ਦੀ ਨਾਲ ਤੁਰ ਗਿਆ, ਉਹਦਾ ਵੀ ਮਤਲਬ ਡਾਲੇ ਦੇ ਨੁਕਸਾਨ ਪਏ ਹੋਏ ਆ ਨਿਸ਼ਾਨ।
ਕਿੱਥੋਂ ਚੱਲੇ ਸੀ ਤੁਸੀਂ?
ਅਸੀਂ ਬਠਿੰਡੇ ਤੋਂ ਚੱਲੇ ਸੀਗੇ ਜੀ 7 ਵਜੇ ਤੇ ਸ਼ਿਮਲੇ ਜਾਣਾ ਸੀਗਾ ਜੀ।
ਅੱਛਾ, ਕਿੱਥੇ ਕੁ ਹੋਇਆ accident?
ਇਹ barnala ਬਾਈਪਾਸ ਤੇ ਹੋਇਆ ਜੀ, ਜਿਹੜਾ ਟੱਪ ਕੇ ਟੀ ਪੁਆਇੰਟ ਤੋਂ ਪਹਿਲਾਂ ਹੀ।
ਕਿੰਨੀ ਸਵਾਰੀਆਂ ਲੈ ਕੇ ਜਾ ਰਹੇ ਸੀ?
ਸਵਾਰੀਆਂ ਸੀਟਡ ਸੀਗੀ ਜੀ ਗੱਡੀ। ਹਾਂ, 52 52 ਤੋਂ ਬਾਅਦ ਸਵਾਰੀਆਂ ਸੀਗੀਆਂ ਜੀ। ਸਵਾਰੀਆਂ ਦੇ ਵੀ ਸੱਟਾਂ ਹੈਗੀਆਂ ਜੀ ਕਈਆਂ ਦੇ।
ਪੂਰੀ ਭਰੀ ਹੋਈ ਬੱਸ ਸੀ?
ਹਾਂ, ਪੂਰੀ ਭਰੀ ਸੀ ਬੱਸ ਜੀ।
ਇਹਦੇ ਵਿੱਚ ਸਰ ਮੂਹਰੇ ਟਰਾਲਾ ਸੀਗਾ ਜੀ, ਘੋੜਾ ਕਹਿ ਦਈਏ ਜਿਹਨੂੰ ਆਪਾਂ, ਘੋੜੇ ਨੇ ਇੱਕਦਮ ਬ੍ਰੇਕ ਮਾਰਤੇ, ਉਹਦੇ ਮਗਰ PRTC bus ਆ ਰਹੀ ਸੀ ਜੀ। ਉਹਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀਗੀਆਂ ਜੀ, ਕਮ ਸੇ ਕਮ ਸਾਰੀਆਂ ਮਤਲਬ ਇਨਫੈਕਟਡ ਨੇ ਜੀ। ਤੇ ਉਹਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀ ਉਹ ਵੀ ਨੇ, ਬਾਕੀ ਸਕਾਰਪੀਓ ਵਿੱਚ ਉਹਦੇ ਵਿੱਚ ਲੱਗੀ ਹੈ ਜੀ ਆਪਣੇ ਬੱਸ ਦੇ ਵਿੱਚ ਜੀ, ਉਹ ਵੀ ਮਤਲਬ ਉਹ ਹੈ ਜੀ, ਉਹਦੇ ਵਿੱਚ ਵੀ ਸਵਾਰੀਆਂ ਸੀਗੀਆਂ ਜੀ, ਉਹ ਵੀ ਮਤਲਬ accident ਹੋਇਆ ਉਹਨਾਂ ਦਾ ਜੀ।
ਕਿੰਨੀਆਂ ਗੱਡੀਆਂ ਆਪਣੀਆਂ ਮਤਲਬ ਚੱਕ ਲਈਆਂ ਸਵਾਰੀਆਂ?
ਇੱਥੋਂ ਆਪਣੀਆਂ ਤਿੰਨ ਚਾਰ ਗੱਡੀਆਂ ਲੈ ਕੇ ਗਈਆਂ ਜੀ ਬਰਨਾਲੇ ਦੀਆਂ, ਚਾਰ ਚਾਰ, ਇੱਕ ਹੰਡਿਆਇਆ ਗਈ ਹੈ ਜੀ, ਪੱਖੋ ਵਾਲੀ ਗਈ ਹੈ ਤੇ ਇੱਕ ਆਪਣੇ barnala ਗਈ ਹੈ ਮੇਨ ਜੀ।
ਚਾਰੇ 108 ਨੰਬਰ ਦੀਆਂ ਗੱਡੀਆਂ ਗਈਆਂ?
ਹਾਂਜੀ, ਵੱਡੀਆਂ ਗੱਡੀਆਂ 108।
ਕਿੰਨੇ ਬੰਦੇ ਫੱਟੜ ਹੋਣਗੇ?
ਸੱਤ ਕੁ ਅਸੀਂ ਚੱਕ ਕੇ ਲਿਆਏ ਹਾਂ ਜੀ, ਸੱਤ ਅਸੀਂ ਚੱਕ ਕੇ ਲਿਆਏ ਜੀ, ਸੱਤ ਹੀ ਹੰਡਿਆਏ ਚੱਕ ਕੇ ਲਿਆਏ ਨੇ। ਬਾਕੀ ਜਿਹੜੇ ਉਹ ਦੂਜੀਆਂ ਗੱਡੀਆਂ ਨੇ, ਉਹਦੇ ਸਰ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਵੀ ਕਿੰਨੀਆਂ ਹੋਣਗੇ, ਚਾਰ ਪੰਜ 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 ਉਹਨਾਂ ਦੇ ਵਿੱਚ ਲਮਸਮ ਜੀ। ਜਿਹੜੇ ਕ੍ਰਿਟੀਕਲ ਜ਼ਿਆਦਾ ਸੀਗੇ, ਜਿਹੜੇ ਜਿਵੇਂ ਜਿਵੇਂ ਪਹੁੰਚੀ ਗਈਆਂ ਐਂਬੂਲੈਂਸਾਂ ਜੀ, ਉਵੇਂ ਉਵੇਂ ਜਿਹੜੇ ਜ਼ਿਆਦਾ ਕ੍ਰਿਟੀਕਲ ਸੀਗਾ ਜੀ, ਉਹਨੂੰ ਲੈ ਕੇ ਆਪਾਂ ਸਿਵਲ ਹਸਪਤਾਲ barnala ਲੈ ਕੇ ਆਏ ਹਾਂ।
ਸਾਡੇ ਕੋਲ ਤਕਰੀਬਨ 9:15 ਕੁਝ ਬੱਸ accident ਦਾ ਕੇਸ ਆਇਆ ਹੈਗਾ, ਜਿਹਦੇ ਵਿੱਚ 11 ਕੁ ਮਰੀਜ਼ ਐਮਰਜੈਂਸੀ ਦੇ ਵਿੱਚ ਆਏ ਨੇ।
ਜਿਨ੍ਹਾਂ ਵਿੱਚੋਂ ਇੱਕ ਮਰੀਜ਼ ਨੂੰ ਕਾਫੀ ਗੰਭੀਰ ਸੱਟਾਂ ਨੇ ਲੱਤ ਦੇ ਉੱਤੇ ਤੇ ਬਾਕੀ ਮਰੀਜ਼ਾਂ ਦਾ ਅਸੀਂ ਐਮਰਜੈਂਸੀ ਦੇ ਵਿਖੇ ਇਲਾਜ ਕਰ ਰਹੇ ਹਾਂ।
ਇਹ ਡਰਾਈਵਰ ਹੈ ਬੱਸ ਦਾ ਜੀ?
ਹਾਂਜੀ, ਜਿਹੜੇ ਬੱਸ ਡਰਾਈਵਰ ਨੇ ਉਹਨਾਂ ਨੂੰ ਕਾਫੀ ਸੱਟਾਂ ਆਈਆਂ।
ਤੇ ਇੰਜਰੀ ਵੀ ਹੈ?
ਹਾਂਜੀ, ਉਹਨਾਂ ਦੀ ਲੱਤ ਦੇ ਵਿੱਚ ਸਾਨੂੰ ਫ੍ਰੈਕਚਰ ਦਾ ਸ਼ੱਕ ਪੈ ਰਿਹਾ ਤੇ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮੁੱਢਲਾ ਟ੍ਰੀਟਮੈਂਟ ਦੇ ਕੇ ਐਕਸਰੇ ਕਰਾਉਣ ਵਾਸਤੇ ਭੇਜਾਂਗੇ।
ਹੋਰ ਵੀ ਮਤਲਬ ਯਾਤਰੀ ਹੈਗੇ ਆ ਜਿਹੜੇ?
ਉਹਨਾਂ ਡਰਾਈਵਰ ਤੋਂ ਇਲਾਵਾ ਸਾਡੇ ਕੋਲ ਤਕਰੀਬਨ 10 ਪੈਸੇਂਜਰਸ ਆਏ ਨੇ ਐਮਰਜੈਂਸੀ ਦੇ ਵਿੱਚ।
ਇਹ ਘਟਨਾ barnala ਦੇ ਕਸਬਾ ਹੰਡਿਆਇਆ ਦੇ ਕੋਲ ਦੀ ਹੈ, ਜਿੱਥੇ ਕਿ ਬਠਿੰਡਾ ਚੰਡੀਗੜ੍ਹ road ਦੇ ਉੱਪਰ ਚਾਰ ਵਾਹਨ ਆਪਸ ਦੇ ਵਿੱਚ ਟਕਰਾਉਣ ਦੇ ਕਾਰਨ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਤੇ ਇਹ ਘਟਨਾ ਆਲਟੋ ਗੱਡੀ ਵਾਲੇ ਦੀ ਲਾਪਰਵਾਹੀ ਦੇ ਕਾਰਨ ਵਾਪਰੀ ਦੱਸੀ ਜਾ ਰਹੀ ਹੈ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।